ਦੋਸਤੋ, ਮੈਂ Advocate ਸਿੰਘ, ਮੈਂ ਤੁਹਾਡੇ ਲਈ ਤੁਹਾਡੀ ਰੋਜ਼ਮੱਰਾ ਦੀ ਜਿਹੜੀ ਜ਼ਿੰਦਗੀ ਹੈ, ਜਿਹਦੇ ਵਿੱਚ ਬੇਸਿਕ ਸਾਡੇ ਕਾਨੂੰਨ ਬਣੇ ਹੋਏ ਨੇ, ਉਹਦੇ ਬਾਰੇ ਤੁਹਾਨੂੰ ਜਾਗਰੂਕ ਕਰਨ ਦੇ ਲਈ ਅਸੀਂ ਵੀਡੀਓ ਬਣਾਉਂਦੇ ਹਾਂ। ਦੋਸਤੋ, ਅੱਜ ਤੱਕ ਦਾ ਜਿਹੜਾ ਕਾਨੂੰਨ ਸੀ, ਅਸੀਂ ਪੜ੍ਹਦੇ ਆ ਰਹੇ ਸੀ, ਜਿਵੇਂ ਮੰਨ ਲਓ IPC 1860, mostly ਜਿਹੜੇ ਕਾਨੂੰਨ ਸੀਗੇ IPC, CrPC ਤੇ ਐਵੀਡੈਂਸ ਐਕਟ, ਇਹ ਅੰਗਰੇਜ਼ਾਂ ਦੇ ਟਾਈਮ ਦੇ ਬਣੇ ਹੋਏ ਨੇ। ਕੁਝ ਜ਼ਰੂਰੀ ਅਮੈਂਡਮੈਂਟਸ ਤਾਂ ਕਰ ਦਿੱਤੀਆਂ ਗਈਆਂ ਨੇ। ਹੁਣ ਦੋਸਤੋ, ਜਦੋਂ ਕਾਨੂੰਨ ਬਣਦਾ ਹੈ, ਸਮਾਜ ਦੇ ਵਿੱਚ ਉਹਦਾ ਜਿਹੜੀ ਇੰਪਲੀਮੇਸ਼ਨਸ ਨੇ, ਉਹਦੇ ਜਿਹੜੇ ਪ੍ਰਭਾਵ ਨੇ, ਉਹ ਕੀ ਪੈਂਦੇ ਨੇ। ਜਦੋਂ ਨਵਾਂ ਐਕਟ ਬਣਦਾ ਹੈ, ਜਿੱਥੇ ਉਹ ਐਕਟ ਕਿਸੇ ਦੋਸ਼ੀ ਨੂੰ ਸਜ਼ਾ ਦੇਣ ਦੇ ਲਈ ਬਣਦਾ ਹੈ, ਲੇਕਿਨ ਉਸ ਦੇ ਨਾਲ ਹੀ ਉਹ ਐਕਟ ਕਿਸੇ ਨਿਰਦੋਸ਼ ਨੂੰ ਵੀ ਸਜ਼ਾ ਦਿੱਤੀ ਜਾਂਦੀ ਹੈ, ਕਿਉਂ ਕਰਕੇ ਸਾਡੇ ਸਮਾਜ ਦੇ ਵਿੱਚ ਉਹ ਐਕਟ ਮਿਸਯੂਜ਼ ਵੀ ਬਹੁਤ ਹੁੰਦਾ ਹੈ। ਇਸ ਲਈ ਦੋਸਤੋ, ਜਦੋਂ ਕਾਨੂੰਨ ਬਣਾਏ ਜਾਂਦੇ ਨੇ, ਇਹ ਸਾਰਾ ਕੁਝ ਦੇਖ ਕੇ ਬਣਾਏ ਜਾਂਦੇ ਨੇ। ਇਹਦੇ ਵਿੱਚ ਜਿੰਨੀਆਂ ਤਰੁੱਟੀਆਂ ਨੇ, ਜਿੰਨੀਆਂ ਕਮੀਆਂ ਨੇ, ਉਹ ਟਾਈਮ ਦੇ ਨਾਲ ਅਮੈਂਡਮੈਂਟਸ ਜਿਹੜੀਆਂ ਨੇ, ਉਹ ਕੀਤੀਆਂ ਜਾਂਦੀਆਂ ਨੇ। ਹੁਣ ਬਹੁਤ ਹੀ ਅਸੀਂ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਜਿਹੜਾ ਸਾਡਾ ਤਿੰਨੇ ਕਾਨੂੰਨ ਮੇਨ ਨੇ, ਜਿਹਦੇ ਵਿੱਚ ਸਮਾਜ ਦੇ ਵਿੱਚ ਇੱਕ ਸਮਾਜ ਨੂੰ ਚਲਾਉਣ ਦੇ ਲਈ ਲੋਕਤੰਤਰ ਦੇ ਅਧੀਨ ਇੱਕ ਸੁਚਾਰੂ ਰੂਪ ਦੇ ਵਿੱਚ, ਜਿਹਦੇ ਲਈ ਮੰਨ ਲਓ IPC, CrPC ਅਤੇ ਐਵੀਡੈਂਸ ਐਕਟ, ਜਿਹੜਾ ਕਿ ਕਾਨੂੰਨ ਸੀਗਾ ਜਿਹਦੇ ਵਿੱਚ ਕੋਈ ਜੁਰਮ ਕਰਦਾ ਹੈ, ਉਹਨੂੰ ਸਜ਼ਾ ਦਿਵਾਉਣ ਦੇ ਲਈ, ਜਾਣੀ ਕਿ ਇੱਕ ਜਿਹੜਾ ਸਮਾਜ ਦਾ ਢਾਂਚਾ ਸੀਗਾ, ਉਹ ਉਹਦੇ ਕਾਨੂੰਨ ਦੇ ਅਤੇ ਨਿਯਮ ਦੇ ਅਨੁਸਾਰ ਚੱਲਦਾ ਸੀ। ਇਹ ਜਿਹੜੇ ਤਿੰਨੇ ਕਾਨੂੰਨ ਨੇ, ਇਹ ਹੁਣ ਬਦਲ ਚੁੱਕੇ ਨੇ। ਜਿਹੜਾ ਮੰਨ ਲਓ IPC 1860 ਹੈ, ਉਹ BNS ਬਣ ਗਿਆ ਹੈ, ਭਾਰਤੀय ਨਿਆਇ ਸੰਹਿਤਾ। ਇਹਦੇ ਦੋਸਤੋ, ਜਿਹੜਾ ਅੱਜ ਤੋਂ ਇਹਨੂੰ ਹੈ ਜਿਹੜਾ ਅਸੀਂ ਇਹ ਕਾਲ ਕਰਾਂਗੇ। ਉਸ ਤੋਂ ਬਾਅਦ ਜਿਹੜਾ CrPC ਹੈ, ਕ੍ਰਿਮੀਨਲ ਪ੍ਰੋਸੀਜਰ ਕੋਡ ਹੈ ਜਿਹੜਾ, ਉਹ ਬਣ ਗਿਆ ਹੈ BNSS, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਤੇ ਇਸ ਦੇ ਨਾਲ ਜਿਹੜਾ ਐਵੀਡੈਂਸ ਐਕਟ ਹੈ, ਉਹ ਬਣ ਚੁੱਕਿਆ ਹੈ ਭਾਰਤੀ ਸਾਕਸ਼ਯ ਬਿੱਲ 2023। ਇਹ ਜਿਹੜੇ ਹੁਣ ਤਿੰਨੇ ਕਾਨੂੰਨ ਨੇ, ਇਹ ਕੰਪਲੀਟਲੀ ਬਦਲ ਚੁੱਕੇ ਨੇ। ਇਹਦੇ ਵਿੱਚ ਕਈ ਨਵੀਆਂ ਧਾਰਾਵਾਂ ਲਿਆਂਦੀਆਂ ਗਈਆਂ ਨੇ ਅਤੇ ਕਈ ਧਾਰਾਵਾਂ ਨੇ ਉਹ ਬਦਲ ਦਿੱਤੀਆਂ ਗਈਆਂ ਨੇ। ਆਉਂਦੇ ਰਹਾਂਗੇ ਕਿ ਕਿਵੇਂ ਇਹ ਜਿਹੜੀਆਂ ਧਾਰਾਵਾਂ ਨੇ ਜਾਂ ਇਹ ਨਵਾਂ ਕਾਨੂੰਨ ਹੈ, ਇਹਦਾ ਸਮਾਜ ਦੇ ਵਿੱਚ ਇੱਕ ਚੰਗਾ, ਇੱਕ ਵਧੀਆ ਨਿਯਮ ਬਣ ਕੇ ਆਉਣਗੇ ਜਾਂ ਇਹਦਾ ਜਿਹੜਾ ਬਹੁਤ ਮਾੜਾ ਪ੍ਰਭਾਵ ਪਵੇਗਾ, ਜਾਂ ਜਿਹੜੇ ਇਹਦੇ ਕਾਨੂੰਨ ਬਣੇ ਨੇ, ਇਹਨੂੰ ਜਿਹੜੇ ਕਿ ਮਿਸਯੂਜ਼ ਕਰਨ ਵਾਲੇ ਜ਼ਿਆਦਾ ਫਾਇਦਾ ਲੈਣਗੇ, ਜਾਂ ਜਿਹੜਾ ਸਮਾਜ ਦੇ ਵਿੱਚ ਕੋਈ ਜੁਰਮ ਕਰਦਾ ਹੈ, ਉਹਨੂੰ ਜਿਹੜੀ ਸਜ਼ਾ ਦਾ ਡਰ ਹੈ, ਉਹ ਹੋਣਾ ਚਾਹੀਦਾ ਹੈ। ਇਸ ਲਈ ਦੋਸਤੋ, ਅਸੀਂ ਸਮਾਜ ਦੇ ਵਿੱਚ ਆਮ ਤੌਰ ਤੇ ਦੇਖਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਲੋਕਾਂ ਨੂੰ ਕਾਨੂੰਨ ਦੀ ਜਾਣਕਾਰੀ ਨਹੀਂ ਹੁੰਦੀ। ਜਦੋਂ ਉਹ ਜੁਰਮ ਕਰ ਲੈਂਦੇ ਨੇ, ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਸ ਜੁਰਮ ਦੀ ਇੰਨੀ ਬੜੀ ਸਜ਼ਾ ਹੈ। ਉਹ ਤਾਂ ਕਹਿੰਦੇ ਨੇ ਕਿ ਸਾਨੂੰ ਪਤਾ ਹੀ ਨਹੀਂ, ਤੇ ਜਿਵੇਂ ਮਾਂ-ਬਾਪ ਕਹਿੰਦੇ ਨੇ, ਅਸੀਂ ਆਪਣੇ ਬੱਚੇ ਨੂੰ ਸਮਝਾਉਂਦੇ ਕਿ ਉਹ ਐਡਾ ਜੁਰਮ ਨਾ ਕਰ ਸਕਦਾ। ਇਸ ਲਈ ਦੋਸਤੋ, ਸਮਾਜ ਦੇ ਵਿੱਚ ਜਿਹੜੇ ਕਾਨੂੰਨ ਬਣੇ ਹੋਏ ਨੇ, ਮੁੱਖ ਤੌਰ ਤੇ ਤੁਹਾਨੂੰ ਇਹਨਾਂ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਤੁਸੀਂ ਉਹ ਜਾਣਕਾਰੀ ਆਪਣੇ ਬੱਚਿਆਂ ਨੂੰ ਵੀ ਦਵੋ ਤਾਂ ਕਿ ਉਹ ਵੀ ਜਿਹੜਾ ਇੱਕ ਜੁਰਮ ਦਾ ਕਰਨ ਦਾ ਡਰ ਉਹਨਾਂ ਦੇ ਮਨ ਦੇ ਵਿੱਚ ਅਤੇ ਇੱਕ ਚੰਗੀ ਜ਼ਿੰਦਗੀ ਜਿਉਣ ਦੇ ਲਈ ਉਹਨਾਂ ਦੇ ਮਨ ਦੇ ਵਿੱਚ ਇੱਕ ਕਾਨੂੰਨ ਦਾ ਡਰ ਚਾਹੀਦਾ ਹੈ ਕਿ ਅਗਰ ਉਹ ਕਿਸੇ ਨਾਲ ਜੇ ਮਾੜਾ ਕਰਨਗੇ ਤਾਂ ਉਹਨਾਂ ਦੇ ਵਿਰੁੱਧ ਕੋਈ ਬਣਦੀ ਜਿਹੜੀ ਕਾਨੂੰਨ ਦੀ ਸਖਤ ਕਾਰਵਾਈ ਹੈ ਉਹ ਹੋਵੇਗੀ ਅਤੇ ਅਗਰ ਉਹਨਾਂ ਦੇ ਨਾਲ ਕੋਈ ਜੁਰਮ ਕਰਦਾ ਹੈ ਤਾਂ ਅਗਰ ਉਹ ਕਿਸੇ ਦੇ ਵਿਰੁੱਧ ਸਖਤ ਕਾਰਵਾਈ ਕਰਾ ਸਕਣ। ਜਿਹੜੇ ਇਹ ਤਿੰਨੇ ਕਾਨੂੰਨ ਨੇ ਦੋਸਤੋ, ਮੋਸਟਲੀ ਵੈਸੇ ਤਾਂ ਹੁਣ ਜਿਹੜਾ ਨੋਟੀਫਿਕੇਸ਼ਨ ਹੈ ਜਾਂ ਗਜਟ ਜਿਹੜਾ ਆ ਰਿਹਾ ਹੈ, ਲੇਕਿਨ ਇਹ ਕਦ ਤੋਂ ਲਾਗੂ ਹੋਣਗੇ, ਇਹਦੇ ਬੜੇ ਜਿਹੜਾ ਬੜਾ ਵਿਚਾਰ ਚੱਲ ਰਿਹਾ ਹੈ ਕਿ ਕਦੋਂ ਤੋਂ ਇੱਕਦਮ ਇਹ ਕਾਨੂੰਨ ਹੈ ਜਿਹੜੇ ਬਦਲ ਜਾਣਗੇ, ਕਦੋਂ ਤੋਂ ਹੀ ਜਿਹੜੇ ਕਿੱਦਾਂ ਪ੍ਰੋਸੀਜਰ ਹੋਵੇਗਾ। ਦੋਸਤੋ, ਮੋਸਟਲੀ ਜਿਹੜਾ ਹੁਣ ਇਹ ਜਿਹੜੇ ਕਾਨੂੰਨ ਨੇ ਦਸੰਬਰ 2024 ਤੋਂ ਗਜਟ ਦੇ ਵਿੱਚ ਛਪ ਕੇ ਇਹ ਲਾਗੂ ਹੋਣਗੇ। ਕਿਉਂ ਕਰਕੇ ਇਹ ਕਾਨੂੰਨਾਂ ਦੀ ਪੁਲਿਸ ਪ੍ਰਸ਼ਾਸਨ ਨੂੰ ਵੀ, ਪੁਲਿਸ ਵਾਲਿਆਂ ਨੂੰ ਵੀ ਅਤੇ ਜੁਡੀਸ਼ੀਅਲ ਆਫੀਸਰ ਨੂੰ ਵੀ ਅਤੇ ਜਿੰਨੇ ਵੀ ਜਿਹੜੇ ਪ੍ਰਸ਼ਾਸਨ ਦੇ ਨਾਲ ਜਿਹੜੇ ਲੋਕਤੰਤਰ ਦੇ ਵਿੱਚ ਇਸ ਸਮਾਜ ਨੂੰ ਚਲਾਉਂਦੇ ਨੇ, ਉਹਨਾਂ ਨੂੰ ਟ੍ਰੇਨਿੰਗ ਇਹਦੀ ਦੇਣੀ ਜ਼ਰੂਰੀ ਹੈ। ਕਿਉਂ ਕਰਕੇ ਦੇਖੋ ਦੋਸਤੋ, ਇੱਕਦਮ ਤਾਂ ਜਿਹੜੇ ਕਾਨੂੰਨ ਬਦਲ ਕੇ, ਕਿਉਂ ਕਰਕੇ ਪਤਾ ਹੀ ਨਹੀਂ ਚੱਲਣਾ ਕਿ ਕਿਹੜੀ ਧਾਰਾ ਕਿਹੜੇ ਜੁਰਮ ਦੀ ਕਿਵੇਂ ਲੱਗੇਗੀ। ਇਸ ਲਈ ਜਿਹੜੀ ਉਹਨਾਂ ਦੀ ਟ੍ਰੇਨਿੰਗ ਹੈ ਇਹ ਵੀ ਲਾਜ਼ਮੀ ਹੈ। ਇਹਨੂੰ ਜਿਹੜਾ ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗੂਗਾ। ਜੋ ਆਈਡੀਆ ਹੈ ਕਿ ਦਸੰਬਰ 2024 ਦੇ ਵਿੱਚ ਗਜਟ ਪੇਸ਼ ਹੋ ਕੇ ਇਹ ਕਾਨੂੰਨ ਹੈ ਜਿਹੜੇ ਲਾਗੂ ਹੋਣਗੇ। ਹੁਣ ਦੋਸਤੋ, ਮੰਨ ਲਓ ਜਦੋਂ ਇਹ ਕਾਨੂੰਨ ਲਾਗੂ ਹੁੰਦੇ ਨੇ ਤਾਂ ਜਿਹੜੇ ਹੁਣ ਕਰੰਟ ਜਿਹੜੇ ਮੁਕੱਦਮੇ ਚੱਲ ਰਹੇ ਨੇ ਕਿ ਉਹਦੇ ਬਾਰੇ ਜਿਹੜੀ ਇਹ ਬੜਾ ਹੋਊਗਾ ਕਿ ਇਹ ਕਿਹੜੇ ਕਾਨੂੰਨ ਦੇ ਨਾਲ ਚੱਲਣਗੇ। ਦੋਸਤੋ, ਜਦੋਂ ਤੋਂ ਗਜਟ ਦੇ ਵਿੱਚ ਇਹ ਕਾਨੂੰਨ ਆਉਣਗੇ ਜਾਂ ਜਦੋਂ ਤੋਂ ਗਜਟ ਛਪਣਗੇ ਜਾਂ ਜਦੋਂ ਤੋਂ ਬੇਅਰ ਐਕਟਸ ਆਉਣਗੇ, ਇਹ ਕਾਨੂੰਨ ਉਹ ਤੋਂ ਬਾਅਦ ਦੀ ਜਿਹੜਾ ਮੰਨ ਲਓ ਕੋਈ ਜੁਰਮ ਹੁੰਦਾ ਹੈ ਉਸ ਤੋਂ ਬਾਅਦ ਲੱਗਣਗੇ। ਜਿਹੜੇ ਪਰਚੇ, ਜਿਹੜੀ ਅਕਰੈਂਸ, ਜਿਹੜਾ ਵੀ ਹੈ ਜਿਹੜਾ ਕ੍ਰਾਈਮ ਚੱਲ ਰਿਹਾ ਜਾਂ ਜਿਹੜੇ ਮੰਨ ਲਓ ਕੋਈ ਵੀ ਚੀਜ਼ ਇੱਦਾਂ ਦੀ ਕਾਨੂੰਨ ਦੇ ਅਧੀਨ ਐਕਟ ਦੇ ਵਿੱਚ ਚੱਲ ਰਹੀ ਹੈ, ਉਹ ਪੁਰਾਣੇ ਉਵੇਂ ਹੀ ਚੱਲਣਗੇ, ਲੇਕਿਨ ਨਵੇਂ ਨੇ ਜਿਹੜੇ ਉਸ ਐਕਟ ਤੋਂ ਲਾਗੂ ਹੋਣਗੇ। ਹੁਣ ਜਿਹੜੀਆਂ ਗੱਲਾਂ ਨੇ ਮੈਂ ਤੁਹਾਨੂੰ ਬੜੀ ਬਰੀਕੀ 'ਚ ਤਾਂ ਦੱਸਦਾ ਨਹੀਂ, ਕਿਉਂ ਕਰਕੇ ਵੀਡੀਓ ਬਹੁਤ ਵੱਡੀ ਹੋ ਜਾਣੀ ਹੈ। ਇਸ ਤੇ ਅਸੀਂ ਟੌਪਿਕ ਟੂ ਟੌਪਿਕ ਵੀਡੀਓ ਲੈ ਕੇ ਆਵਾਂਗੇ ਕਿ ਕਿਹੜੇ ਕੋਈ ਨਵੇਂ ਕਾਨੂੰਨ ਆਏ ਨੇ, ਕਿਹੜੀਆਂ ਧਾਰਾਂ ਦੂਈਆਂ ਧਾਰਾਂ ਦੇ ਨਾਲ ਬਦਲੀਆਂ ਨੇ ਅਤੇ ਕਿਹੜੀਆਂ ਧਾਰਾਂ ਹਟਾ ਦਿੱਤੀਆਂ ਗਈਆਂ ਨੇ। ਹੁਣ ਮੰਨ ਲਓ ਜਿਹੜੀਆਂ ਮੁੱਖ ਚੀਜ਼ਾਂ ਨਵੀਆਂ ਆਈਆਂ ਨੇ, ਜਿਵੇਂ ਸਮੁਦਾਇਕ ਸੇਵਾ, ਅਗਰ ਜਿਹੜੇ ਕੋਈ ਛੋਟੇ ਜੁਰਮ ਨੇ ਉਹਦੇ ਵਿੱਚ ਮੰਨ ਲਓ ਕੋਈ ਜਿਹੜੀ ਸੇਵਾ, ਇਹ ਜਿਹੜੀ ਸਜ਼ਾ ਉਹਨਾਂ ਨੂੰ ਹੈ ਇਹ ਲਾ ਸਕਦੇ ਨੇ ਕਿ ਜਿਵੇਂ ਤੁਸੀਂ ਕੋਈ ਸਰਕਾਰੀ ਹਸਪੀਟਲ ਸਾਫ ਉਹਦੀ ਜਿਹੜੀ ਸਫਾਈ ਦਾ ਕੰਮ ਕਰੋ, ਜਿਵੇਂ ਕੋਈ ਜਿਹੜੀ ਕੋਈ ਨਗਰ ਕੌਂਸਲ ਦੇ ਵਿੱਚ ਕੋਈ ਜਗ੍ਹਾ ਆਉਂਦੀ ਹੈ ਉਹਦੀ ਸਫਾਈ ਕਰੋ, ਜਾਂ ਕਿਸੇ ਤੁਸੀਂ ਜਿਹੜਾ ਧਾਰਮਿਕ ਸਥਾਨ ਹੈ ਉੱਥੇ ਜਾ ਕੇ ਇੰਨੇ ਯਾਨੀ ਕਿ ਇੱਕ ਮਹੀਨੇ ਲਈ ਜਾਂ ਜਿੰਨੇ ਟਾਈਮ ਦੇ ਲਈ ਤੁਸੀਂ ਉੱਥੇ ਸੇਵਾ ਕਰੋ। ਇਸ ਦੇ ਨਾਲ ਜਿਹੜਾ ਕੋਈ ਮੰਨ ਲਓ ਭਾਰਤ ਤੋਂ ਬਾਹਰ ਬੈਠਾ ਹੈ, ਉਹ ਕਿਸੇ ਨੂੰ ਜੁਰਮ ਕਰਨ ਦੇ ਲਈ ਮੰਨ ਲਓ ਕੋਈ ਚਾਹੇ ਕਿਸੇ ਦਾ ਕੋਈ ਜਿਵੇਂ ਕੋਈ ਮੰਨ ਲਓ ਹਸਬੈਂਡ ਹੈ ਕੋਈ ਆਪਣੀ ਵਾਈਫ ਤੇ ਜੁਰਮ ਕਰ ਰਿਹਾ ਹੈ ਤੇ ਉਸ ਦਾ ਜਿਹੜਾ ਬ੍ਰਦਰ ਹੈ ਉਹ ਬਾਹਰ ਬੈਠਾ ਉਸ ਨੂੰ ਉਕਸਾਉਂਦਾ ਹੈ, ਤੇ ਉਹ ਜਿਹੜਾ ਕੀ ਹੈ ਇਹ ਕਾਨੂੰਨ ਨਵਾਂ ਬਣਾਇਆ ਗਿਆ ਕਿ ਉਸ ਨੂੰ ਵੀ ਬਰਾਬਰ ਦਾ ਭਾਗੀਦਾਰ ਮੰਨਿਆ ਜਾਵੇਗਾ ਤੇ ਉਸ ਦੀ ਵੀ ਜਿਹੜੀ ਬਰਾਬਰ ਦੀ ਕਾਰਵਾਈ ਉਹਦੇ ਖਿਲਾਫ ਹੋਵੇਗੀ। ਇਸ ਤੋਂ ਬਾਅਦ ਮੰਨ ਲਓ ਅਗਰ ਕੋਈ ਕਿਸੇ ਨੂੰ ਕੋਈ ਵਿਆਹ ਦਾ ਝਾਂਸਾ ਦੇ ਕੇ, ਮੰਨ ਲਓ ਉਹਦੇ ਨਾਲ ਝੂਠੇ ਦੇ ਤੌਰ ਤੇ ਕੋਈ ਉਹਦੇ ਨਾਲ ਜਿਹੜਾ ਕੋਈ ਐਦਾਂ ਦੇ ਸਰੀਰਕ ਸੰਬੰਧ ਬਣਾਉਂਦਾ ਹੈ ਤੇ ਉਹਦੇ ਨਾਲ ਬਾਅਦ ਚ ਉਹਨੂੰ ਫਰੇਬ ਦੇ ਤੌਰ ਤੇ ਉਹਦੇ ਨਾਲ ਧੋਖਾ ਕਰਦਾ ਹੈ, ਤਾਂ ਇੱਥੇ ਜਿਹੜੀ ਰੇਪ ਦੀ ਧਾਰਾ ਹੈ ਉਹ ਲਿਆਂਦੀ ਗਈ ਹੈ, ਜਿਹਦੇ ਵਿੱਚ 10 ਸਾਲ ਦੀ ਸਜ਼ਾ ਹੈ। ਕਿਉਂ ਕਰਕੇ ਅੱਗੇ ਜਿਹੜਾ ਇਹ ਸੀਗਾ, ਇਹ ਬੜਾ ਗੁੰਝਲਦਾਰ ਸੀ, ਕਿਉਂ ਕਰਕੇ ਕਿਸੇ ਕੇਸ ਵਿੱਚ ਫੈਕਟਸ ਦੇ ਆਧਾਰ ਤੇ ਹਾਈ ਕੋਰਟ ਦੀ ਕੋਈ ਫਾਈਂਡਿੰਗ ਸੀ ਤੇ ਕਿਸੇ ਦੇ ਵਿੱਚ ਕੋਈ। ਲੇਕਿਨ ਅਗਰ ਕੋਈ ਕਿਸੇ ਵੂਮੈਨਸ ਦੇ ਨਾਲ ਕੋਈ ਝੂਠ ਦੇ ਆਧਾਰ ਤੇ, ਫਰੇਬ ਦੇ ਆਧਾਰ ਤੇ ਉਹਨੂੰ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਕੋਈ ਸਰੀਰਕ ਸੰਬੰਧ ਬਣਾਉਂਦਾ ਹੈ, ਤਾਂ ਉਹ ਰੇਪ ਦੇ ਵਿੱਚ ਆਵੇਗਾ। ਮੰਨ ਲਓ ਅਗਰ ਉਹਨੂੰ ਕਹਿ ਰਿਹਾ ਮੈਂ 1 ਮਹੀਨੇ ਤੱਕ ਵਿਆਹ ਕਰਾਵਾਂਗਾ, 2 ਮਹੀਨੇ ਤੱਕ ਵਿਆਹ ਕਰਾਵਾਂਗਾ, ਤੇ ਬਟ ਉਸ ਦੀ ਜਿਹੜੀ ਮੈਰਿਜ ਹੈ ਪਹਿਲਾਂ ਵੀ ਹੋ ਚੁੱਕੀ ਸੀ, ਪਹਿਲਾਂ ਵੀ ਹੋਈ ਹੋਈ ਸੀ, ਤਾਂ ਇਹ ਨਵੀਂ ਇੱਕ ਰੇਪ ਦੀ ਧਾਰਾ ਜੋੜੀ ਗਈ ਹੈ। ਉਸ ਦੇ ਨਾਲ ਦੋਸਤੋ, ਕੋਈ ਕਿਸੇ ਬੱਚੇ ਨੂੰ 16 ਸਾਲ ਤੋਂ ਥੱਲੇ ਕੋਈ ਮਜ਼ਦੂਰੀ ਕਰਵਾਉਂਦਾ ਹੈ, ਤਾਂ ਉਸ ਨੂੰ ਜਿਹੜੀ ਸਜ਼ਾ ਹੈ 10 ਸਾਲ ਤੱਕ ਦੀ ਕਰੀ ਗਈ ਹੈ ਤੇ ਭਾਰੀ ਜੁਰਮਾਨਾ ਕੀਤਾ ਗਿਆ ਹੈ। ਇਸ ਦੇ ਨਾਲ ਦੋਸਤੋ, ਧਾਰਾ 111, ਜਿਸ ਦੇ ਵਿੱਚ ਸਿੰਡੀਕੇਟ ਕ੍ਰਾਈਮ, ਯਾਨੀ ਕਿ ਤਿੰਨ ਤੋਂ ਵੱਧ ਜਿਹੜੇ ਵਿਅਕਤੀ ਨੇ ਮਿਲ ਕੇ ਅਗਰ ਕੋਈ ਮੰਨ ਲਓ ਕੋਈ ਸੁਪਾਰੀ ਲੈਣ ਦਾ ਕੰਮ ਕਰਦੇ ਨੇ, ਤਾਂ ਉਹਨਾਂ ਨੂੰ ਫਾਂਸੀ ਤੱਕ ਦੀ ਸਜ਼ਾ ਤੇ 10 ਲੱਖ ਜੁਰਮਾਨਾ ਤੱਕ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਦੋਸਤੋ, ਅਗਰ ਪੁਲਿਸ ਦੇ ਕੋਲ ਜਾਂ ਮੰਨ ਲਓ ਕੋਈ ਐਦਾਂ ਦਾ ਹਥਿਆਰ ਹੈ ਕਿ ਉਹ ਤੁਹਾਡੇ ਨਾਲ ਕੋਈ ਧੱਕਾ ਕਰ ਰਹੇ ਨੇ, ਤਾਂ ਤੁਸੀਂ ਉਸ ਦੀ ਜਿਹੜੀ ਵੀਡੀਓ ਹੈ ਉਸ ਧੱਕੇ ਦੇ ਖਿਲਾਫ ਬਣਾ ਰਹੇ ਹੋ ਤੇ ਉਹ ਪੁਲਿਸ ਵਾਲਾ ਤੁਹਾਡੀ ਉਸ ਮੋਬਾਈਲ ਨੂੰ, ਤੁਹਾਡੀ ਉਸ ਪ੍ਰਾਪਰਟੀ ਨੂੰ ਧੱਕੇ ਨਾਲ ਖੋਹੰਦਾ ਹੈ, ਧੱਕੇ ਨਾਲ ਸਨੈਚ ਕਰਦਾ ਹੈ, ਤਾਂ ਧਾਰਾ ਇਹ 302 ਦੇ ਵਿੱਚ, ਜਿਹੜੀ ਕਿ ਪਹਿਲਾਂ ਕਤਲ ਦੀ ਧਾਰਾ ਹੁੰਦੀ ਸੀ, ਉਹਦੇ ਅਧੀਨ ਜੁਰਮ ਮੰਨਿਆ ਜਾਵੇਗਾ, ਜਿਹਦੀ ਸਜ਼ਾ 3 ਸਾਲ ਤੱਕ ਦੀ ਹੋਵੇਗੀ ਤੇ ਜੁਰਮਾਨਾ ਵੀ ਹੋਵੇਗਾ। ਅਗਰ ਤੁਹਾਡੀ ਕੋਈ ਪ੍ਰਾਪਰਟੀ ਨੂੰ ਜਬਰਨ ਖੋਹੰਦਾ ਹੈ, ਤਾਂ ਇਹ 302 ਦੇ ਵਿੱਚ ਨਵੀਂ ਧਾਰਾ ਦੇ ਅਧੀਨ 3 ਸਾਲ ਦੀ ਸਜ਼ਾ ਤੇ ਜੁਰਮਾਨੇ ਦਾ ਭਾਗੀਦਾਰ ਹੋਵੇਗਾ। ਇਸ ਦੇ ਨਾਲ ਦੋਸਤੋ, ਇੱਕ ਜ਼ੀਰੋ FIR ਹੁੰਦੀ ਸੀ, ਜਿਹਦੇ ਬਾਰੇ ਸੁਪਰੀਮ ਕੋਰਟ ਨੇ ਕੁਝ ਫਾਈਂਡਿੰਗ ਦਿੱਤੀਆਂ ਸੀ ਕਿ ਤੁਸੀਂ ਜਿੱਥੇ ਵੀ ਕਿਸੇ ਵੀ ਥਾਣੇ ਵਿੱਚ ਕੋਈ FIR ਕਰਵਾ ਸਕਦੇ ਹੋ। ਲੇਕਿਨ ਇਹਦੇ ਬਾਰੇ ਹੁਣ ਡਾਇਰੈਕਟ ਲਾਅ ਏ ਜਿਹੜਾ ਕਿ ਜ਼ੀਰੋ FIR ਕਿਸੇ ਵੀ ਥਾਣੇ ਵਿੱਚ ਤੁਸੀਂ ਜਾ ਕੇ ਕਟਵਾ ਸਕਦੇ ਹੋ ਤੇ ਉਹ ਥਾਣੇ ਵਾਲੇ ਜਾਂ ਉਹ ਪੁਲਿਸ ਸਟੇਸ਼ਨ ਵਾਲੇ 3 ਦਿਨ ਦੇ ਵਿੱਚ ਉਸ FIR ਨੂੰ ਕਰਨਗੇ ਤੇ 14 ਦਿਨ ਦੇ ਵਿੱਚ ਜਿੱਥੇ ਦੀ ਉਹ ਘਟਨਾ ਹੋਵੇਗੀ, ਜਿੱਥੇ ਦਾ ਉਹ ਵਾਕਾ ਹੋਵੇਗਾ ਤੇ ਅਕਰੈਂਸ ਵਾਲੀ ਜਗ੍ਹਾ, ਉੱਥੇ FIR ਕੱਟ ਕੇ ਉਸ ਸੰਬੰਧਿਤ ਥਾਣੇ ਨੂੰ ਭੇਜਣਗੇ। ਹੁਣ ਦੋਸਤੋ, ਇਹਦੇ ਨਾਲ ਮੈਂ ਤੁਹਾਨੂੰ ਦੱਸਦਾ ਹਾਂ ਕਿ ਜਿਹੜੀਆਂ ਧਾਰਾਂ ਬਦਲ ਕੇ ਦੂਜੀਆਂ ਧਾਰਾਵਾਂ ਦੇ ਵਿੱਚ ਹੋ ਗਈਆਂ ਨੇ, ਉਹ ਕਿਹੜੀਆਂ-ਕਿਹੜੀਆਂ ਨੇ। ਇਹਦੇ ਬਾਰੇ ਜਿਹੜੀ ਅਸੀਂ ਸੰਖੇਪ ਦੇ ਨਾਲ ਜਿਹੜੀ ਆ ਵੀਡੀਓ ਇੱਕ ਇੱਕ ਸਟੈਪ ਤੇ, ਇੱਕ ਇੱਕ ਜਿਹੜੇ ਸੈਕਸ਼ਨ ਤੇ ਵੀਡੀਓ ਲੈ ਕੇ ਆਵਾਂਗੇ ਕਿ ਕੰਪਲੀਟਲੀ ਕੀ ਫੇਰ ਬਦਲ ਹੋਇਆ ਹੈ। ਜਿਵੇਂ ਹੁਣ ਮੰਨ ਲਓ ਜਿਹੜਾ ਐਕਸੀਡੈਂਟ ਦੀ ਧਾਰਾ ਸੀਗੀ ਦੋਸਤੋ 304 ਏ, ਉਹਦੀ ਜਿਹੜੀ ਸਜ਼ਾ ਸੀ ਉਹ 3 ਸਾਲ ਦੀ ਸੀ, ਲੇਕਿਨ ਹੁਣ ਉਹਦੀ ਜਿਹੜੀ ਸਜ਼ਾ ਹੈ ਉਹ 10 ਸਾਲ ਦੀ ਕਰ ਦਿੱਤੀ ਗਈ ਹੈ। ਅਗਰ ਕੋਈ ਕਿਸੇ ਨੂੰ ਕੋਈ ਹਿੱਟ ਕਰਕੇ ਭੱਜ ਜਾਂਦਾ ਹੈ, ਹਿੱਟ ਐਂਡ ਰਨ ਕੇਸ ਬਣਦਾ ਹੈ, ਤਾਂ 10 ਸਾਲ ਦੀ ਸਜ਼ਾ ਹੈ। ਲੇਕਿਨ ਅਗਰ ਉਹ ਉਸ ਦੀ ਕੋਈ ਜਾਣਕਾਰੀ ਪੁਲਿਸ ਸਟੇਸ਼ਨ ਨੂੰ ਦੇ ਦਿੰਦਾ ਹੈ ਤੇ ਅਗਰ ਸਰੈਂਡਰ ਕਰ ਦਿੰਦਾ ਹੈ, ਤਾਂ ਉਹਦੀ ਸਜ਼ਾ 5 ਸਾਲ ਦੀ ਹੋਵੇਗੀ। ਲੇਕਿਨ ਦੋਸਤੋ, ਇੱਥੇ ਤਾਂ ਗੱਲ ਇਹ ਹੈ ਕਿ ਜਦੋਂ ਕਾਨੂੰਨ ਦੇ ਵਿੱਚ ਐਦਾਂ ਦਾ ਕੋਈ FIR ਹੁੰਦੀ ਹੈ, ਤਾਂ ਉਹਦੇ ਵਿੱਚ ਕਸੂਰ ਵੱਡੀ ਗੱਡੀ ਵਾਲੇ ਦਾ ਕੱਢਿਆ ਜਾਂਦਾ ਹੈ। ਉਹਦੇ ਬਾਰੇ ਉਹ ਕੰਪਲੀਟਲੀ ਉਹ ਜਿਹੜੀ ਨੈਗਲੀਜੈਂਸ ਦਾ ਪਰਚਾ ਹੈ, ਉਹ ਆਪੋਜ਼ਿਟ ਧਿਰ ਦੇ ਅਗੇਂਸਟ ਲਾਉਂਦਾ ਹੈ, ਲੇਕਿਨ ਇੱਥੇ ਉਹਦੀ ਸਜ਼ਾ ਜਿਹੜੀ 10 ਸਾਲ ਤੇ 5 ਸਾਲ ਦੀ, ਉਹ ਕਿਵੇਂ ਹੋਵੇਗੀ, ਇਹਦਾ ਜਿਹੜਾ ਪ੍ਰੋਸੀਜਰ ਹੈ ਕਿਵੇਂ ਅੱਗੇ ਆਵੇਗਾ, ਉਹਦੇ ਬਾਰੇ ਜਿਹੜੀ ਅਸੀਂ ਵੀਡੀਓ ਹੈ ਇੱਕ ਇਸ ਸੈਕਸ਼ਨ ਤੇ ਲੈ ਕੇ ਆਵਾਂਗੇ। ਕਿਉਂ ਕਰਕੇ ਇਹਦੇ ਬਾਰੇ ਹੁਣ ਤੁਸੀਂ ਦੇਖਿਆ ਹੋਵੇਗਾ, ਜਿਹੜੇ ਵੀ ਤੇਲ ਦੇ ਜਿਹੜੇ ਟਰੱਕ ਡਰਾਈਵਰ ਨੇ ਅੱਗੇ, ਜਿਨ੍ਹਾਂ ਨੇ ਹੁਣ ਦੇ ਸਮੇਂ ਵਿੱਚ ਸਟ੍ਰਾਈਕ ਕੀਤੀ ਹੋਈ ਹੈ, ਕਿ ਉਹਨਾਂ ਦੇ ਜਿਹੜੇ ਐਕਸੀਡੈਂਟ ਨੇ, ਨਜਾਇਜ਼ ਤੌਰ ਤੇ ਵੀ ਉਹਨਾਂ ਦੇ ਪਰਚੇ ਪੈਂਦੇ ਨੇ, ਜਿਹਦੀ ਸਜ਼ਾ 3 ਸਾਲ ਦੀ ਪਹਿਲਾਂ ਵੀ ਬਹੁਤ ਸੀ, ਉਹਦੀ ਸਜ਼ਾ 10 ਸਾਲ ਦੀ ਹੋ ਜਾਵੇਗੀ, ਜਿਨ੍ਹਾਂ ਦੇ ਨਾਲ ਉਹਨਾਂ ਨੂੰ ਬਹੁਤ ਭਾਰੀ ਨੁਕਸਾਨ ਹੋਵੇਗਾ। ਹੁਣ ਦੇਖਣਾ ਹੋਵੇਗਾ ਕਿ ਇਸ ਤੇ ਸਰਕਾਰ ਕੀ ਸਟੈਪ ਲੈਂਦੀ ਹੈ, ਬੈਕ ਆਉਂਦੀ ਹੈ ਜਾਂ ਅੱਗੇ ਜਾਂਦੀ ਹੈ ਜਾਂ ਇਸ ਦੇ ਵਿੱਚ ਕੋਈ ਅਮੈਂਡਮੈਂਟ ਕਰਕੇ ਇਸ ਦਾ ਕੋਈ ਤੋੜ ਕਰਦੀ ਹੈ। ਹੁਣ ਦੋਸਤੋ, ਜਿਹੜੀਆਂ ਧਾਰਾਵਾਂ ਨੇ ਕਿ ਦੂਜੇ ਧਾਰਾਵਾਂ ਦੇ ਵਿੱਚ ਬਦਲ ਦਿੱਤੀਆਂ ਗਈਆਂ ਨੇ, ਉਹ ਕਿਹੜੀਆਂ ਨੇ? ਹੁਣ ਮੰਨ ਲਓ ਜਿਵੇਂ 376 ਸੀ, ਜਿਹੜੀ ਕਿ ਰੇਪ ਦੇ ਨਾਲ ਸੰਬੰਧਿਤ ਸੀਗੀ, ਉਹ ਧਾਰਾ ਹੁਣ 64 ਧਾਰਾ ਲੱਗਿਆ ਕਰੇਗੀ, 64 ਧਾਰਾ ਲੱਗਿਆ ਕਰੇਗੀ। ਜਿਹੜੀ 376D ਯਾਨੀ ਕਿ ਗੈਂਗ ਰੇਪ ਦੀ ਧਾਰਾ ਸੀਗੀ, ਕਿ ਉਹ ਕਿਹੜੀ ਧਾਰਾ ਦੇ ਨਾਲ, ਉਹ ਹੁਣ ਜਿਹੜੀ ਧਾਰਾ ਹੈ ਉਹ 70 ਧਾਰਾ, 70 ਧਾਰਾ ਲੱਗਿਆ ਕਰੇਗੀ, ਉਹਦੇ ਰਾਹੀਂ ਜਿਹੜਾ ਪਰਚਾ ਉਹ ਹੋਇਆ ਕਰੇਗਾ। ਜਿਹੜੀ ਲੂਟ ਨਾਲ ਧਾਰਾ ਸੰਬੰਧਿਤ ਸੀਗੀ 390, ਉਹ ਜਿਹੜੀ ਧਾਰਾ ਹੁਣ 309 ਉਹਦੇ ਵਿੱਚ ਲੱਗਿਆ ਕਰੇਗੀ। ਅਗਰ ਕੋਈ ਲੂਟ ਕਰਦਾ ਹੈ ਤਾਂ ਹੁਣ ਉਹਦੇ ਉੱਪਰ 309 ਧਾਰਾ ਉਹ ਲੱਗਿਆ ਕਰੇਗੀ। 309 ਧਾਰਾ ਜਿਹੜੀ ਦੋਸਤੋ ਵੈਸੇ ਉਹ ਜਿਹੜੀ ਹੁੰਦੀ ਸੀ, ਅਗਰ ਕੋਈ ਆਪਣੇ ਆਪ ਨੂੰ ਖਤਮ ਕਰਨ ਦੀ ਜਾਂ ਸੁਸਾਈਡ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਦੇ ਉੱਪਰ ਉਹ ਲੱਗਦੀ ਸੀ, ਉਹ ਹੁਣ ਖਤਮ ਕਰ ਦਿੱਤੀ ਗਈ ਹੈ। ਜਿਹੜੀ ਚੋਰੀ ਦੀ ਧਾਰਾ ਸੀ 379, ਉਹ ਹੁਣ 303 ਦੇ ਨਾਲ ਲੱਗਿਆ ਕਰੇਗੀ, ਯਾਨੀ ਕਿ ਅਗਰ ਕੋਈ ਚੋਰੀ ਕਰਦਾ ਹੈ ਤਾਂ ਉਹ ਤੇ ਹੁਣ 303 ਲੱਗਿਆ ਕਰੇਗੀ। ਹੁਣ ਦੋਸਤੋ, ਇੱਕ ਧਾਰਾ ਤੁਸੀਂ ਸੁਣੀ ਹੋਵੇਗੀ ਕਿ ਅਗਰ ਕੋਈ ਕਿਸੇ ਨੂੰ ਅਪਹਰਨ ਕਰਦਾ ਹੈ ਜਾਂ ਕਿਡਨੈਪ ਕਰਦਾ ਹੈ, ਉਹ 364 ਲੱਗਦੀ ਸੀਗੀ, ਉਹ ਹੁਣ ਉਸ ਦੀ ਜਗ੍ਹਾ 138 ਦੇ ਵਿੱਚ ਲੱਗੇਗੀ। ਹੁਣ ਧਾਰਾ ਜਿਹੜੀ 354 ਹੈ, ਯਾਨੀ ਕਿ ਲੜਕੀਆਂ ਨੂੰ ਅਗਰ ਕੋਈ ਛੇੜਦਾ ਹੈ, ਉਹ ਜਿਹੜੀ ਧਾਰਾ ਹੁਣ ਬਦਲ ਕੇ 74 ਹੈ ਜਿਹੜੀ, ਉਹ ਲੱਗਿਆ ਕਰੇਗੀ BNS ਦੇ ਵਿੱਚ, ਭਾਰਤੀ ਨਿਆਇ ਸੰਹਿਤਾ ਵਿੱਚ। ਜਿਹੜੀ ਹੁਣ 499 ਸੀਗੀ ਕਿ ਅਗਰ ਕੋਈ ਕਿਸੇ ਦੀ ਮਾਨਹਾਨੀ ਦੇ ਵਿੱਚ ਕੁਝ ਬੋਲਦਾ ਹੈ ਤਾਂ ਕੁਝ ਛਪਾਉਂਦਾ ਹੈ ਜਾਂ ਕੁਝ ਐਦਾਂ ਦਾ ਐਕਟ ਕਰਦਾ ਹੈ ਜਿਹਨੂੰ ਉਹਨੂੰ ਇੱਕ ਸਮਾਜ ਦੇ ਵਿੱਚ, ਸੁਸਾਇਟੀ ਦੇ ਸਾਹਮਣੇ ਉਹਦੇ ਮਾਨ ਨੂੰ ਹਾਨੀ ਪਹੁੰਚਦੀ ਹੈ, ਤਾਂ ਉਹ ਧਾਰਾ ਹੁਣ ਬਦਲ ਕੇ 356 ਧਾਰਾ ਕਰ ਦਿੱਤੀ ਗਈ ਹੈ। ਨਵੇਂ ਐਕਟ ਦੇ ਵਿੱਚ ਉਹ 356 ਲੱਗੇਗੀ। ਜਿਹੜੀ 498 ਧਾਰਾ ਹੈ, ਮੰਨ ਲਓ ਅਗਰ ਕੋਈ ਕਿਸੇ ਤੋਂ ਦਾਜ ਦਹੇਜ ਮੰਗਦਾ ਹੈ, ਉਹ ਤੋਂ ਜਿਹੜੀ ਕੋਈ ਐਦਾਂ ਦੀ ਕੋਈ ਡੌਰੀ ਆਰਟੀਕਲ ਜਾਂ ਕੋਈ ਡੌਰੀ ਮੰਗਦਾ ਹੈ, ਤਾਂ ਉਹ ਧਾਰਾ ਬਦਲ ਕੇ 85 ਹੈ ਜਿਹੜੀ, ਉਹ ਕਰ ਦਿੱਤੀ ਗਈ ਹੈ। 420, ਜਿਹੜੀ 420 IPC ਦੇ ਵਿੱਚ ਅਗਰ ਕੋਈ ਕਿਸੇ ਨਾਲ ਚੀਟ ਕਰਦਾ ਹੈ, ਫਰੋਡ ਕਰਦਾ ਹੈ, ਕਿਸੇ ਨਾਲ ਕੋਈ ਠੱਗੀ ਮਾਰਦਾ ਹੈ, ਤਾਂ ਉਹ ਧਾਰਾ ਬਦਲ ਕੇ ਹੁਣ 318 ਦੇ ਵਿੱਚ ਲੱਗ ਗਈ ਹੈ। ਮੰਨ ਲਓ ਆਪਾਂ ਅੱਗੇ ਸੁਣਦੇ ਸੀ ਕਿ ਇਹ ਤਾਂ ਬੰਦਾ 420 ਹੀ ਹੈ, it means IPC ਦੇ ਵਿੱਚ ਇਹ ਕਿਸੇ ਨਾਲ ਚੀਟ ਕਰਨ ਦੀ ਧਾਰਾ ਇਹਦੇ ਉੱਪਰ ਲੱਗੀ ਹੈ, ਕਿਸੇ ਨਾਲ ਠੱਗੀ ਮਾਰਨ ਦੀ ਧਾਰਾ ਲੱਗੀ ਹੈ, ਉਹ ਹੁਣ 318 ਲੱਗਿਆ ਕਰੂਗੀ।
ਜਿਹੜੀ 406 ਹੈ, ਕ੍ਰਿਮੀਨਲ ਬ੍ਰੀਚ ਆਫ ਟਰਸਟ, ਅਗਰ ਕਿਸੇ ਦਾ ਕੋਈ ਜਿਹੜਾ ਟਰਸਟ ਹੈ ਉਹ ਤੋੜਦਾ ਹੈ ਤੇ ਉਹ 406 ਲੱਗਦੀ ਸੀ, ਉਹ ਧਾਰਾ ਹੁਣ ਬਦਲ ਕੇ 316 ਦੇ ਵਿੱਚ ਲੱਗੇਗੀ। ਅਤੇ ਅਗਰ ਕੋਈ ਮੰਨ ਲਓ ਕਿਸੇ ਨੂੰ ਕੋਈ ਹਰਟ ਕਰਦਾ ਹੈ, ਕਿਸੇ ਨੂੰ ਕੋਈ ਧੱਕਾ ਮਾਰਦਾ ਹੈ ਕ੍ਰਿਮੀਨਲ ਤੌਰ ਤੇ ਫੋਰਸ ਦੇ ਨਾਲ, ਕਿਸੇ ਨੂੰ ਕੋਈ ਧੱਕਾ ਜਾਂ ਉਸ ਦੀ ਮਾਰ ਕੁਟਾਈ ਕਰਦਾ ਹੈ, ਉਹ ਧਾਰਾ ਬਦਲ ਕੇ ਹੁਣ 115 ਹੋ ਗਈ ਹੈ। ਇਹ ਜਿਹੜੀਆਂ ਧਾਰਾਵਾਂ ਨੇ ਦੋਸਤੋ, ਇਹ ਕੁਝ ਧਾਰਾ ਤੋਂ ਬਦਲ ਕੇ ਅੱਗੇ ਧਾਰਾਵਾਂ ਦੇ ਵਿੱਚ ਤਬਦੀਲ ਹੋ ਚੁੱਕੀਆਂ ਨੇ, ਜਿਹਦੇ ਵਿੱਚ ਮੇਨ ਮੇਨ ਤੁਹਾਨੂੰ ਦੱਸੀਆਂ ਨੇ। ਇਹਦੇ ਬਾਰੇ ਜਿਹੜੀ ਸੰਖੇਪ ਤੇ ਅਸੀਂ ਵੀਡੀਓ ਅਸੀਂ ਇਸ ਚੈਨਲ ਤੇ ਲੈ ਕੇ ਆਵਾਂਗੇ, ਕਿਉਂ ਕਰਕੇ ਇਹਨਾਂ ਨੂੰ ਸਿੱਖਣਾ ਬਹੁਤ ਤੁਹਾਡੇ ਲਈ ਜ਼ਰੂਰੀ ਹੈ, ਬਹੁਤ ਲਾਜ਼ਮੀ ਹੈ। ਕਿਉਂ ਕਰਕੇ ਬਹੁਤ ਇੱਕ ਸਮਾਜ ਦੇ ਵਿੱਚ ਜਦੋਂ ਇਦਾਂ ਦਾ ਜਿਹੜਾ ਕਾਨੂੰਨ ਹੈ ਉਹ ਬਦਲਿਆ ਜਾਂਦਾ ਹੈ ਤਾਂ ਉਹਦਾ ਜਿਹੜਾ ਬੜਾ ਮਿਸਯੂਜ਼ ਵੀ ਹੁੰਦਾ ਹੈ। ਤਾਂ ਉਸ ਤੋਂ ਬਚਣ ਦੇ ਲਈ ਤੁਹਾਨੂੰ ਕਾਨੂੰਨ ਦੀ ਜਿਹੜੀ ਬੇਸਿਕ ਜਾਣਕਾਰੀ ਹੈ ਉਹ ਸਿੱਖਣੀ ਬਹੁਤ ਜ਼ਰੂਰੀ ਹੈ, ਤਾਂ ਕਿ ਜਿਹੜੇ ਤੁਸੀਂ ਆਪਣੇ ਹੱਕਾਂ ਦੀ ਰਾਖੀ ਕਰ ਸਕੋ, ਤਾਂ ਕਿ ਅਗਰ ਕੋਈ ਤੁਹਾਡੇ ਨਾਲ ਕੋਈ ਧੱਕਾ ਕਰਦਾ ਹੈ ਤਾਂ ਉਹਨੂੰ ਨਜਾਇਜ਼ ਤੌਰ ਤੇ ਉਸ ਧੱਕੇ ਨੂੰ ਰੋਕ ਸਕੋ। ਕਿਉਂ ਕਰਕੇ ਦੋਸਤੋ, ਅੱਜ ਕੱਲ੍ਹ ਸਮਾਜ ਦੇ ਵਿੱਚ ਬਹੁਤ ਅਸੀਂ ਪੜ੍ਹ ਲਿਖ ਗਏ ਹਾਂ, ਲੇਕਿਨ ਜਦੋਂ ਕੋਈ ਪੁਲਿਸ ਵਾਲਾ ਜਾਂ ਪ੍ਰਸ਼ਾਸਨ ਦਾ ਬੰਦਾ ਧੱਕਾ ਕਰਦਾ ਹੈ, ਅਸੀਂ ਉਸ ਨੂੰ ਕਹਿੰਦੇ ਹਾਂ, ਰੋਕਦੇ ਹਾਂ ਬੜੇ ਕਿ ਅਸੀਂ ਬਿਲਕੁਲ ਨਹੀਂ, ਮੈਂ ਯਾਰ ਪੜ੍ਹਿਆ ਲਿਖਿਆ, ਪਰ ਜਦੋਂ ਉਹ ਕਹਿੰਦਾ ਚੱਲ ਥਾਣੇ, ਤੈਨੂੰ ਕਾਨੂੰਨ ਦਾ ਕੀ ਪਤਾ, ਤੇਰੇ ਉੱਥੇ ਕੱਢਦਾ ਸਾਰਾ ਕੁਝ, ਲੇਕਿਨ ਉਦੋਂ ਅਸੀਂ ਚੁੱਪ ਕਰ ਜਾਂਦੇ ਹਾਂ। ਇਸ ਲਈ ਕਾਨੂੰਨ ਦੇ ਜਿਹੜੇ ਬੇਸਿਕ ਰਾਈਟ ਨੇ ਉਹਦੀ ਵੀ ਜਾਣਕਾਰੀ ਸਾਨੂੰ ਹੋਣਾ ਬਹੁਤ ਲਾਜ਼ਮੀ ਹੈ। ਹੁਣ ਜਿਹੜੀਆਂ ਧਾਰਾਵਾਂ ਨੇ ਦੋਸਤੋ, ਮੁੱਖ ਤੌਰ ਤੇ ਕਿਹੜੀਆਂ-ਕਿਹੜੀਆਂ ਖਤਮ ਕੀਤੀਆਂ ਨੇ, ਜਿਵੇਂ 377 ਹੈ, ਮੰਨ ਲਓ ਅਨਨੈਚੁਰਲ ਸੈਕਸ, ਮੰਨ ਲਓ ਕੋਈ ਅਗਰ ਕੋਈ ਮੰਨ ਲਓ ਕੋਈ ਜਿਹੜੀ ਵਾਈਫ ਹੈ ਉਹ ਦਾਜ ਦਹੇਜ ਦਾ ਮੁਕੱਦਮਾ 498 ਏ ਲਾਉਂਦੀ ਹੈ, ਤਾਂ ਉਹ ਕਹਿੰਦੀ ਹੈ ਵੀ ਇੱਕ ਤਰ੍ਹਾਂ ਨਾਲ ਇਹ ਵੀ ਮੁਕੱਦਮਾ ਨਾਲ ਲਗਾ ਦਿੱਤਾ ਜਾਵੇ ਕਿ ਉਸਨੇ, ਉਸਦੇ ਹਸਬੈਂਡ ਨੇ ਅਨਨੈਚੁਰਲ ਜਿਹੜਾ ਸੈਕਸ ਹੈ ਉਹ ਕੀਤਾ ਹੈ। ਉਹ ਹੁਣ ਜਿਹੜੀ ਧਾਰਾ ਕੰਪਲੀਟਲੀ ਖਤਮ ਕਰ ਦਿੱਤੀ ਗਈ ਹੈ। ਜਿਹੜੀ ਧਾਰਾ 497 ਹੈ ਕਿ ਅਗਰ ਮੰਨ ਲਓ ਕਿਸੇ ਕੋਈ ਲੇਡੀ ਦਾ, ਕਿਸੇ ਕੋਈ ਵੂਮੈਨ ਦਾ ਕਿਸੇ ਨਾਲ ਕੋਈ ਚੱਕਰ ਹੈ, ਉਸ ਦੀ ਮੈਰਿਜ ਤੋਂ ਬਾਅਦ ਕੋਈ ਬਾਹਰ ਕਿਸੇ ਨਾਲ ਅਫੇਅਰ ਚੱਲਦਾ ਹੈ, ਉਸ ਦਾ ਜਿਹੜਾ ਹਸਬੈਂਡ ਸੀਗਾ ਉਸ ਜਿਹੜਾ ਥਰਡ ਪਰਸਨ ਸੀ ਉਹਦੇ ਖਿਲਾਫ ਜਿਹੜੀ ਕਾਰਵਾਈ ਕਰਵਾ ਸਕਦਾ ਸੀ, ਇਸ ਲਈ ਇਹ ਧਾਰਾ ਵੀ ਜਿਹੜੀ ਖਤਮ ਕਰ ਦਿੱਤੀ ਗਈ ਹੈ। ਦੇ ਨਾਲ ਦੋਸਤੋ, ਜਿਹੜੀ 309 ਸੀ, ਮੰਨ ਲਓ ਅਗਰ ਕੋਈ ਬੰਦਾ ਕੋਈ ਸੁਸਾਈਡ ਕਰਨ ਦੀ ਕੋਸ਼ਿਸ਼ ਕਰਦਾ ਹੈ, ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਸ ਦੇ ਉੱਪਰ 309 ਲੱਗਦੀ ਸੀ, ਉਹ ਧਾਰਾ ਵੀ ਖਤਮ ਕਰ ਦਿੱਤੀ ਗਈ ਹੈ। ਇਸ ਦੇ ਨਾਲ ਜਿਹੜੀ 124 ਏ ਹੈ, ਰਾਜ ਧਰੋਹ ਦੀ ਧਾਰਾ, ਕਿ ਅਗਰ ਕੋਈ ਰਾਜ ਦੇ ਨਾਲ ਕੋਈ ਧਰੋਹ ਕਰਦਾ ਹੈ, ਉਹ ਧਾਰਾ ਵੀ ਖਤਮ ਕਰ ਦਿੱਤੀ ਗਈ ਹੈ। ਇਸ ਦੇ ਨਾਲ ਦੋਸਤੋ, ਜਿਹੜੀਆਂ ਕੁਝ ਧਾਰਾਵਾਂ ਨਵੀਆਂ ਵੀ ਲੱਗੀਆਂ ਨੇ, ਜਿਨ੍ਹਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਸ ਲਈ ਅਸੀਂ ਜਿਹੜੀਆਂ ਇਦਾਂ ਦੀਆਂ ਵੀਡੀਓ ਹੈ ਉਹ ਜ਼ਰੂਰ ਲੈ ਕੇ ਆਵਾਂਗੇ, ਤਾਂ ਕਿ ਜਿਹੜੇ ਨਵੇਂ ਐਕਟ ਬਣਨ ਦੇ ਨਾਲ, ਪੁਰਾਣੇ ਐਕਟਾਂ ਨੂੰ ਬਦਲਣ ਦੇ ਨਾਲ ਨਵੇਂ ਐਕਟ ਬਣੇ ਨੇ, ਉਹਦੀ ਜਿਹੜੀ ਗੁੰਝਲਤਾ ਹੈ, ਉਹਦਾ ਇੱਕ ਸਮਾਜ ਦੇ ਵਿੱਚ ਉਹਦਾ ਮਿਸਯੂਜ਼ ਵੀ ਬਹੁਤ ਹੋਵੇਗਾ। ਇਸ ਲਈ ਤੁਸੀਂ ਇਸ ਨਵੇਂ ਐਕਟਾਂ ਦੀ ਜਾਂ ਕਾਨੂੰਨ ਦੀ ਜਿਹੜੀ ਬੇਸਿਕ ਜਾਣਕਾਰੀ ਹੈ ਉਹਨੂੰ ਸਿੱਖ ਕੇ ਚੰਗੇ ਇੱਕ ਤਰ੍ਹਾਂ ਨਾਲ ਆਪਣੇ ਹਿੱਤਾਂ ਦੀ ਜਿਹੜੀ ਰਾਖੀ ਕਰ ਸਕੋ। ਅਤੇ ਇੱਕ ਜਿਹੜਾ ਬੰਦਾ ਕਾਨੂੰਨ ਦੇ ਤੌਰ ਤੇ ਅਗਰ ਸਿੱਖਿਅਤ ਹੈ ਤਾਂ ਉਹ ਇੱਕ ਤਰ੍ਹਾਂ ਨਾਲ ਇੰਪਾਵਰ ਫੀਲ ਕਰਦਾ ਹੈ। ਉਹ ਜਿੱਥੇ ਆਪਣੀ ਰਾਖੀ ਕਰੇਗਾ, ਆਪਣੇ ਸਮਾਜ ਦੇ ਵਿੱਚ, ਆਪਣੇ ਰਿਸ਼ਤੇਦਾਰਾਂ ਦੀ, ਆਪਣੇ ਪਰਿਵਾਰ ਦੀ, ਸਾਰਿਆਂ ਦੀ ਰਾਖੀ ਕਰ ਸਕਦਾ ਹੈ। ਇਹਦੇ ਬਾਰੇ ਜਿਹੜੀ ਟੌਪਿਕ ਟੂ ਟੌਪਿਕ ਵੀਡੀਓ ਹੈ, ਨਵੇਂ ਕਾਨੂੰਨ ਬਾਰੇ ਅਸੀਂ ਲੈ ਕੇ ਆਉਂਦੇ ਰਹਾਂਗੇ। ਇਸ ਲਈ ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਲਾਈਕ ਵੀ ਕਰਿਓ ਅਤੇ ਬੈਲ ਆਈਕਨ ਦਬਾਇਓ ਤਾਂ ਕਿ ਨਵੀਂ ਵੀਡੀਓ ਆਉਣ ਤੇ ਤੁਹਾਨੂੰ ਸਾਡੀ ਜਿਹੜੀ ਵੀਡੀਓ ਆ ਉਹ ਸ਼ੋਅ ਹੋ ਸਕੇ। ਇਸ ਲਈ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਇਦਾਂ ਦੀ ਵੀਡੀਓ ਦੇਖਣ ਦੇ ਲਈ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ।